ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਯੋਗਾ ਦੇਣ ਵਾਲੇ ਦਿਨ, ਜੋ ਯੋਗਾ ਡੇ ਮੰਨ ਦਿੱਤਾ ਹੋਇਆ ਗੌਰਮੈਂਟ ਨੇ, ਉਸ ਦਿਨ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਅਣਜਾਣ ਕੁੜੀ ਜਿਸ ਨੇ ਪਹਿਲਾਂ ਹੀ ਇਹ ਸੋਚਿਆ ਹੋਇਆ ਸੀ ਕਿ ਮੈਂ ਉੱਥੇ ਜਾ ਕੇ ਆਪਣਾ ਯੋਗਾ ਕਰਕੇ ਤੇ ਉਹ ਉਸ ਧਰਮ ਨੂੰ ਉਹਦੀ ਨਿਖੇਧੀ ਕਰਨੀ ਆ ਜਾਂ ਉਹਦੇ ਮਨ ਵਿੱਚ ਕੀ ਵਿਚਾਰ ਹੋਊਗੀ, ਉਹ ਤਾਂ ਉਹ ਹੀ ਜਾਣਦੀ ਹੈ। ਕਿਉਂਕਿ ਇਹ ਤੇ ਕੋਈ ਵੀ ਧਰਮ ਆ, ਇਹ ਤੇ ਇਹ ਨਹੀਂ ਕਿ ਜਾਂ ਗੁਰਦੁਆਰੇ ਆ, ਮੰਦਰ ਆ, ਮਸਜਿਦ ਆ, ਕਿਤੇ ਵੀ ਜਾ ਕੇ ਤੁਸੀਂ ਇੱਦਾਂ ਜਾ ਕੇ ਕਰੋਗੇ ਤੇ ਉਹ ਚੀਜ਼ ਚੰਗੀ ਨਹੀਂ ਹੈਗੀ, ਉਹ ਚੀਜ਼ ਲੱਗਦੀ ਹੈ ਕਿ ਗੁੰਝਲਦਾਰ ਚੀਜ਼ ਹੈ। ਤੇ ਅੱਜ ਇਸ ਮਸਲੇ ਉੱਤੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਹੈ। ਲੇਕਿਨ ਸਾਰੀ ਦੁਨੀਆ ਇਹ ਗੱਲ ਕਹਿ ਰਹੀ ਹੈ ਕਿ ਸੇਵਾਦਾਰਾਂ ਨੇ ਧਿਆਨ ਨਹੀਂ ਦਿੱਤਾ। ਹਾਂ, ਸੇਵਾਦਾਰਾਂ ਨੇ ਨਹੀਂ ਧਿਆਨ ਦਿੱਤਾ, ਲੇਕਿਨ ਦੇਖੋ ਉਹ ਜਗ੍ਹਾ ਕਿੰਨੀ ਖਾਲੀ ਹੈ, ਧਿਆਨ ਦੇ ਨਾਲ ਉਹ ਦੇਖੋ। ਔਰ ਉੱਥੇ ਕੋਈ ਸੰਗਤ ਹੀ ਨਹੀਂ ਸੀ ਮੱਥਾ ਟੇਕਣ ਵਾਲੀ। ਸਾਨੂੰ ਤੇ ਇੱਦਾਂ ਲੱਗਦਾ ਕਿ ਜਿਹੜੀਆਂ ਸੰਗਤਾਂ ਵਾ ਇੰਨੀਆਂ ਅਵੇਸਲੀਆਂ, ਤੁਹਾਡੇ ਘਰ ਦੇ ਵਿੱਚ ਤੁਹਾਡੇ ਸਾਹਮਣੇ ਉੱਥੇ ਕੋਈ ਮੱਥਾ ਟੇਕਦਾ ਨਾ ਹੋਊਗਾ। ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਤਾਂ ਇੰਨਾ ਰਸ਼ ਹੁੰਦਾ ਆ। ਉਹ ਜਿੱਥੇ ਉਹਨੇ ਯੋਗਾ ਕੀਤਾ, ਉਹਦਾ ਪੂਰਾ ਟੋਟਲ ਉਹਦੇ ਨਾਲ ਫੋਟੋਗ੍ਰਾਫਰਸ ਹੋਣਗੇ, ਉਹਦੀ ਟੀਮ ਹੋਊਗੀ ਬਕਾਇਦਾ, ਜਿਹੜਾ ਉਹਨੇ ਇੰਨੀ ਸੁੱਚਤਾ ਦੇ ਨਾਲ, ਇੰਨਾ ਤਰੀਕੇ ਦੇ ਨਾਲ ਉਹਦੀ ਵੀਡੀਓ ਬਣਾਈ ਆ ਤੇ ਕਿਸੇ ਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਨਹੀਂ ਉਹਦੀ ਜਾ ਕੇ ਕੁੜੀ ਦਾ ਗਲ ਫੜਿਆ। ਉੱਥੇ ਕੋਈ ਵੀਰ ਨਹੀਂ, ਕੋਈ ਭੈਣ ਨਹੀਂ, ਕੋਈ ਬਜ਼ੁਰਗ ਨਹੀਂ, ਕੋਈ ਮਾਂ ਨਹੀਂ। ਤੇ ਇਸ ਚੀਜ਼ਾਂ ਦੇ ਉੱਤੇ ਸਾਨੂੰ ਸਤਰਕ ਹੋਣਾ ਚਾਹੀਦਾ ਹੈ। ਖਾਲੀ ਇਹ ਨਹੀਂ ਕਿ ਕਮੇਟੀਆਂ ਦਾ ਹੀ ਕੰਮ ਹੈ, ਸਾਡਾ ਵੀ, ਸੰਗਤਾਂ ਦਾ ਵੀ ਕੰਮ ਹੈ ਕਿ ਜੇ ਸਾਡੇ ਸਾਹਮਣੇ ਸਾਡੇ ਗੁਰੂ ਘਰ ਦੇ ਵਿੱਚ ਕੋਈ ਚੀਜ਼ ਗਲਤ ਹੋ ਰਹੀ ਹੈ ਤੇ ਉਸ ਨੂੰ ਨਕੇਲ ਪਾਈ ਜਾਵੇ। ਤੇ ਅਸੀਂ ਐਸਜੀਪੀਸੀ ਨੂੰ ਇਹ ਬੇਨਤੀ ਕਰਦੇ ਹਾਂ, ਜਥੇਦਾਰ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਨੂੰ ਮਾਫ ਨਾ ਕੀਤਾ ਜਾਏ। ਜਾਂ 6 ਕੁ ਮਹੀਨੇ ਬਾਅਦ ਕੋਈ ਉੱਤੇ ਝੰਡਾ ਲਗਾ ਕੇ ਆ ਜਾਂਦਾ, ਕੋਈ ਕੁਛ ਕਰਕੇ ਆ ਜਾਂਦਾ ਹੈ ਤੇ ਉਹ ਆਪਣੇ ਆਪ ਨੂੰ ਪ੍ਰਮੋਟ ਕਰਦੇ ਨੇ, ਲੇਕਿਨ ਸਾਡੇ ਧਰਮ ਨੂੰ ਬਹੁਤ ਠੇਸ ਪਹੁੰਚਦੀ ਹੈ। ਤੇ ਅਸੀਂ ਇਹ ਬਿਲਕੁਲ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਐਸਜੀਪੀਸੀ ਨੂੰ, ਜਥੇਦਾਰ ਜੀ ਨੂੰ ਕਿ ਇਸ ਦੇ ਉੱਪਰ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਬੇਸ਼ੱਕ ਰੋ ਕੇ ਮਾਫੀਆਂ ਮੰਗ ਲੈਂਦੇ ਨੇ, ਇਹਨਾਂ ਨੂੰ ਮਾਫ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਉਚਿਤ ਸਜ਼ਾ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।